ਧਰਤੀ ਤੇ ਜਾਇਓ ਤਾਂ ਮੇਰੀ ਬਹਾਦਰ ਭੈਣੋ, ਸੱਚਮੁੱਚ ਤੁਸੀਂ ਆਪਣੀ ਮਾਂ ਧਰਤੀ ਦੀ ਗੋਦ ਦੀ
Excuse me.
ਰਾਖੀ ਕੀਤੀ ਹੈ, ਉਹਦੇ ਪਿਆਰ ਦੀ। ਤੁਸੀਂ ਹਾਕਮਾਂ ਦੇ ਉਸ ਹੱਲੇ ਦਾ ਇੱਕ ਮੋੜਵਾਂ ਜਵਾਬ ਦਿੱਤਾ ਹੈ ਕਿ ਜਿਹਦੇ ਤੋਂ ਉਹ ਤੁਹਾਡੀ ਮਾਂ ਖੋਹਣ ਜਾ ਰਹੇ ਸੀ, ਤੁਹਾਡੇ ਬੱਚਿਆਂ ਦੀ ਰੋਟੀ ਖੋਹਣ ਜਾ ਰਹੇ ਸੀ। ਤੁਹਾਡੇ ਇਸ ਨੌਂ ਮਹੀਨਿਆਂ ਦੇ ਅੰਦੋਲਨ ਨੇ ਉਹ ਸ਼ਕਤੀਆਂ ਨੰਗੀਆਂ ਕੀਤੀਆਂ ਨੇ ਜਿਹੜੀਆਂ ਪਰਦੇ ਦੇ ਪਿੱਛੇ ਬੈਠੀਆਂ ਚਾਲਾਂ ਤੇ ਪਾਲਿਸੀਆਂ ਬਣਾ ਰਹੀਆਂ ਸੀ। ਤੁਸੀਂ ਕਾਰਪੋਰੇਟ ਘਰਾਣਿਆਂ ਦੀਆਂ ਉਹ ਦੁਕਾਨਾਂ ਬੰਦ ਕੀਤੀਆਂ ਨੇ ਜਿਹੜਾ ਦਿਨ ਦਿਹਾੜੇ ਲੋਕਾਂ ਦੀਆਂ ਜੇਬਾਂ ਕੱਟਦੀਆਂ ਸੀ। ਤੁਸੀਂ ਦੱਸਿਆ, ਤੁਸੀਂ ਸ਼ਨਾਖਤ ਕੀਤੀ ਹੈ, ਉਹਨਾਂ ਅੱਡਿਆਂ ਦੀ ਸ਼ਨਾਖਤ ਕੀਤੀ ਹੈ ਜਿਨ੍ਹਾਂ ਅੱਡਿਆਂ ਦੀ ਰਾਖੀ ਮੋਦੀ ਹਕੂਮਤ ਦੇ ਕਾਨੂੰਨ ਕਰਦੇ ਨੇ। ਉਹ ਚਾਹੇ ਸ਼ੀਲੋ ਗੋਦਾਮ ਹੋਵੇ, ਉਹ ਚਾਹੇ ਵੱਡੇ ਵੱਡੇ ਮਾਲ ਹੋਣ, ਉਹ ਚਾਹੇ ਟੋਲ ਪਲਾਜ਼ੇ ਹੋਣ, ਚਾਹੇ ਰਿਲਾਇੰਸ ਦੇ ਪੰਪ ਹੋਣ, ਇਹ ਰਾਖੀ ਕਰਦਿਆਂ ਤੁਸੀਂ ਆਪਣੀ ਵਿਰਾਸਤ ਨੂੰ ਪਛਾਣਿਆ ਤੇ ਪੰਜਾਬ ਦੇ ਵਿੱਚੋਂ ਪੰਜਾਬ ਦੇ ਲੋਕਾਂ ਦੀ ਆਵਾਜ਼ ਉੱਠੀ ਹੈ, ਇਕਜੁੱਟ ਹੋਈ ਹੈ ਤੇ ਇਕਜੁੱਟ ਹੋਈ ਹਾਕਮਾਂ ਨੂੰ ਇਹ ਜੁੜੇ ਹੋਏ ਸਿਰ ਕਦੇ ਨਹੀਂ ਭਾਉਂਦੇ ਹੁੰਦੇ ਦੋਸਤੋ। ਆ ਜਦੋਂ ਸਿਰ ਜੁੜ ਗਏ, ਇਹ ਮੂਵਮੈਂਟ ਉੱਠੀ, ਤਾਂ ਇਸ ਮੂਵਮੈਂਟ ਦੇ ਵਿੱਚ ਜਦੋਂ ਦਿੱਲੀ ਦਾ ਐਲਾਨ ਹੋ ਗਿਆ ਵੀ ਦਿੱਲੀ ਘੇਰਨੀ ਹੈ, ਉਦੋਂ ਇੱਕ ਚਿੰਗਾਰੀ ਛੱਡੀ ਹੈ ਵਿੱਚ ਹਾਕਮਾਂ ਨੇ, ਜਿਹੜਾ ਵਾਰ-ਵਾਰ ਸਵਾਲ ਕਰਦਾ ਮੀਡੀਆ ਵੀ ਛੱਬੀ ਦੀ ਘਟਨਾ ਕੀ ਵਾਪਰੀ ਹੈ। ਛੱਬੀ ਦੀ ਘਟਨਾ ਕੋਈ ਅਚਾਨਚੱਕ ਵਾਪਰੀ ਹੋਈ ਘਟਨਾ ਨਹੀਂ ਹੈ। ਉਹ ਇੱਕ ਸਕੀਮ ਸੀ, ਇੱਕ ਪਲਾਨ ਸੀ, ਉਹਦੇ ਵਿੱਚ ਇੱਕ ਗਰੁੱਪ ਸੀ, ਇੱਕ ਥੜਾ ਸੀ ਜਿਹੜਾ ਹਾਕਮਾਂ ਦੇ ਕਹਿਣੇ ਤੇ ਕੰਮ ਕਰਦਾ ਸੀ, ਜਿਹਦਾ ਆਪਦਾ ਵੱਖਰਾ ਪ੍ਰੋਗਰਾਮ ਸੀ, ਜਿਹੜਾ ਵੱਧ ਅਧਿਕਾਰਾਂ ਦੀ ਗੱਲ ਕਰਦਾ ਸੀ, ਜਿਹੜਾ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦਾ ਸੀ, ਜਿਹੜਾ ਖਾਲਿਸਤਾਨ ਦੀ ਗੱਲ ਕਰਦਾ ਸੀ, ਉਹ ਗਰੁੱਪ ਸੀਗਾ। ਉਹ ਬਕਾਇਦਾ ਉਸੇ ਦਿਨ ਤੋਂ ਐਕਟਿਵ ਹੈ ਜਦੋਂ ਕਿਸਾਨ ਜਥੇਬੰਦੀਆਂ ਐਕਟਿਵ ਹੋਈਆਂ ਨੇ। ਉਹ ਬਕਾਇਦਾ ਉਸੇ ਦਿਨ ਤੋਂ ਵੱਖਰੀ ਸਟੇਜ ਸੀ ਉਹਦੀ, ਉਹਦੀ ਵੱਖਰੀ ਲਾਈਨ ਸੀ, ਉਹਦਾ ਵੱਖਰਾ ਪ੍ਰੋਗਰਾਮ ਸੀ। ਉਹ ਛੱਬੀ ਨਵੰਬਰ ਤੋਂ ਵੀ ਸ਼ੁਰੂ ਹੋਇਆ।
ਉਸੇ ਨੇ ਨਾਕੇ ਤੋੜੇ ਨੇ ਸਾਰੇ। ਕਿਸਾਨ ਜਥੇਬੰਦੀਆਂ ਦਾ ਕੋਈ ਪ੍ਰੋਗਰਾਮ ਸੀ ਛੱਬੀ ਤੋਂ ਗਾਹਾਂ ਜਾਣ ਦਾ। ਇੱਕ ਵਾਰੀ ਜਦੋਂ ਪੁਲਿਸ ਨੇ ਰੋਕ ਲਏ, ਉੱਥੇ ਇਕੱਠੇ ਹੋਣ ਦਾ ਸਾਰਿਆਂ ਦਾ ਸੀ, ਪਰ ਛੱਬੀ ਨਵੰਬਰ ਨੂੰ ਜਿਹੜੇ ਨਾਕੇ ਤੋੜੇ ਨੇ, ਉਸ ਗਰੁੱਪ ਨੇ ਕਿਹਾ, ਮੈਂ ਇੱਕ ਨੌਜਵਾਨ ਬੋਲਦਾ ਸੁਣਿਆ ਸਟੇਜ ਤੋਂ, ਕਿਸਾਨ ਜਥੇਬੰਦੀਆਂ ਨੂੰ ਗਾਲਾਂ ਕੱਢਦਾ ਵੀ ਸੁਣਿਆ ਕਿ ਤੁਹਾਨੂੰ ਦਿੱਲੀ ਲੈ ਕੇ ਆਉਣ ਵਾਲੇ ਅਸੀਂ ਹਾਂ, ਹੁਣ ਤੁਹਾਨੂੰ ਦਿੱਲੀ ਲਿਆਂਦਾ, ਹੁਣ ਤੁਸੀਂ ਸਾਨੂੰ ਐ ਕਹਿੰਦੇ ਹੋ। ਇੱਕ ਸਟੇਜ ਤੋਂ ਪੱਚੀ ਤਰੀਕ ਨੂੰ ਬੋਲਿਆ, ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਟਰੈਕਟਰ ਤੇ ਤਿੰਨ ਬੰਦੇ ਹੋਣਗੇ। ਇੱਕ ਬੰਦਾ ਸਟੇਜ ਤੋਂ ਬੋਲਦਾ ਸੁਣਿਆ ਮੈਂ ਪੱਚੀ ਤਰੀਕ ਨੂੰ ਕਿ ਮੈਂ ਆਪਣੇ ਟਰੈਕਟਰ ਤੇ ਪੰਜ ਬੰਦੇ ਬਿਠਾਊਂਗਾ। ਕਿਹੜਾ ਸਾਲਾ ਹੁੰਦਾ ਜਿਹੜਾ ਮੇਰੇ ਟਰੈਕਟਰ ਤੇ ਪੰਜ ਬੰਦਿਆਂ ਨੂੰ ਬੈਠਣ ਤੋਂ ਰੋਕੂਗਾ? ਇਹ ਜਥੇਬੰਦੀਆਂ ਦੀ ਹੇਜ ਦੀ ਗੱਲ ਸੀ ਬਾਈ, ਇਹ ਜਥੇਬੰਦੀਆਂ ਦੀ ਇਕਜੁੱਟਤਾ ਦੀ ਗੱਲ ਸੀ। ਮੈਂ ਰਿੰਗ ਰੋਡ ਤੇ ਜਾਊਂਗਾ, ਮੈਂ ਲਾਲ ਕਿਲੇ ਤੇ ਜਾਊਂਗਾ, ਮੈਂ ਵਿਧਾਨ ਸਭਾ ਦੇ ਵਿੱਚ ਜਾਊਂਗਾ। ਇਹ ਜਥੇਬੰਦੀਆਂ ਦਾ ਪ੍ਰੋਗਰਾਮ ਸੀ ਬਈ, ਇਹ ਜਥੇਬੰਦੀਆਂ ਨੇ ਦਿੱਤਾ ਸੀ ਪ੍ਰੋਗਰਾਮ। ਜਿਹੜੇ ਕਹਿੰਦੇ ਨੇ ਅਸੀਂ ਤਾਂ ਕਿਸਾਨਾਂ ਦੇ ਲੀਡਰਾਂ ਦੀ ਇੱਜ਼ਤ ਕਰਦੇ ਹਾਂ, ਅਸੀਂ ਤਾਂ ਕਿਸਾਨ ਜਥੇਬੰਦੀਆਂ ਦੇ ਸੁਲਝੇ ਹੋਏ ਲੀਡਰਾਂ ਦੇ ਮਗਰ ਚੱਲਦੇ ਹਾਂ, ਇਹ ਮਗਰ ਚੱਲਣ ਦੀ ਗੱਲ ਸੀ ਬਾਈ, ਇਹ ਮਗਰ ਆਏ ਸੀ ਸਾਡੇ ਕੋਲ। ਸਾਰੀਆਂ ਜਥੇਬੰਦੀਆਂ ਨੇ ਫੈਸਲਾ ਕਰ ਲਿਆ, ਉਹ ਗਲਤ ਹੋ ਗਿਆ ਜਾਂ ਠੀਕ ਹੋ ਗਿਆ, ਰਿੰਗ ਰੋਡ ਨਹੀਂ ਮਿਲੀ, ਜਿੱਧਰ ਨੂੰ ਮਾਰਚ ਕੀਤਾ ਉਧਰ ਨੂੰ ਅਸੀਂ ਮਾਰਚ ਕੀਤਾ, ਜਿੱਧਰ ਨੂੰ ਸਰਕਾਰ ਨੇ ਤੋਰਿਆ ਅਸੀਂ ਜਾਣ ਨੂੰ ਤਿਆਰ ਹੋਏ। ਅਸੀਂ ਤੁਹਾਨੂੰ ਬਚਾਉਣ ਦੀ ਖਾਤਰ, ਅਸੀਂ ਧੀਆਂ ਪੁੱਤਾਂ ਨੂੰ ਮਰਾਉਣ ਦੀ ਖਾਤਰ ਤਾਂ ਨਹੀਂ ਲੈ ਕੇ ਗਏ ਦਿੱਲੀ ਬਾਈ। ਅਸੀਂ ਤੁਹਾਡਾ ਕਤਲ ਕਰਾਉਣ ਵਾਸਤੇ ਦਿੱਲੀ ਨਹੀਂ ਲੈ ਕੇ ਗਏ, ਅਸੀਂ ਆਪਦੇ ਬੱਚਿਆਂ ਦੀ ਰੋਟੀ ਦੀ ਖਾਤਰ ਦਿੱਲੀ ਲੈ ਕੇ ਗਏ ਹਾਂ। ਅਸੀਂ ਉਹ ਫਾਸੀਵਾਦੀ ਹਕੂਮਤ ਨੂੰ ਇਹ ਮੌਕਾ ਦੇ ਦਈਏ ਵੀ ਸਾਡੇ ਬੱਚਿਆਂ ਨੇ ਸਿੱਧੀਆਂ ਗੋਲੀਆਂ ਮਾਰਦੇ, ਇਹਨਾਂ ਨੂੰ ਖਾਲਿਸਤਾਨੀ ਮਿਲ ਕਹਿ ਕੇ, ਇਹਨਾਂ ਨੂੰ ਨਕਸਲਵਾਦੀ ਕਹਿ ਕੇ ਤੋਂ ਗੋਲੀਆਂ ਮਾਰਦੇ। ਦੇ ਦਈਏ ਮੌਕਾ ਦਿੱਲੀ ਦੀ ਹਕੂਮਤ ਨੂੰ, ਅਸੀਂ ਇਹ ਕਰ ਦਈਏ ਇਸ ਅੰਦੋਲਨ ਨੂੰ ਫੇਲ, ਕਹਿ ਦਈਏ ਵੀ ਇਹ ਅਰਬਨ ਨਕਸਲੀ ਨੇ, ਕਹਿ ਦਈਏ ਵੀ ਇਹ ਖਾਲਿਸਤਾਨੀ ਨੇ, ਕਹਿ ਦਈਏ ਵੀ ਇਹ ਇਹ ਕਾਂਗਰਸ ਦੇ ਭੇਜੇ ਹੋਏ ਨੇ, ਕਰ ਦਈਏ ਫੇਲ ਭਾਈ ਅੰਦੋਲਨ ਨੂੰ। ਅਸੀਂ ਦੇਖਣਾ ਘੋਲ ਜਿੱਤੇ ਆ, ਅਸੀਂ ਘੋਲ ਲੜੇ ਆ, ਸਾਨੂੰ ਲੜਨ ਦਾ ਤਰੀਕਾ ਕਾਰ ਹੈ। ਫਿਰ ਉਹ ਸ਼ਕਤੀ ਨੇ ਬਾਈ ਆਪਣੀ ਮਨਮਰਜ਼ੀ ਕੀਤੀ, ਉਹਦੇ ਵਿੱਚ ਤੁਹਾਡੇ ਵਿੱਚੋਂ ਵੀ ਬਹੁਤ ਹਿੱਸਾ ਗਿਆ ਹੋਣਾ, ਗੱਭਰੂ ਵੀ ਸਾਡੇ ਗਏ ਨੇ, ਕਿਉਂਕਿ ਗੱਭਰੂਆਂ ਨੂੰ ਲੜਾਈ ਚੰਗੀ ਲੱਗਦੀ ਹੈ, ਗੱਭਰੂਆਂ ਨੂੰ ਲਾਲ ਕਿਲੇ ਤੇ ਝੰਡਾ ਚਾੜਨਾ ਚੰਗਾ ਲੱਗਦਾ, ਗੱਭਰੂਆਂ ਨੂੰ ਵਿਧਾਨ ਸਭਾ ਨੂੰ ਘੇਰਨਾ ਚੰਗਾ ਲੱਗਦਾ, ਦਿੱਲੀ ਦੀਆਂ ਸੜਕਾਂ ਤੇ ਘੋਰੂ ਪਾਉਣਾ ਗੱਭਰੂਆਂ ਨੂੰ ਚੰਗਾ ਲੱਗਦਾ, ਦਿੱਲੀ ਦੀ ਲਾਈਟ ਸਾਡੇ ਖੜਕਾ ਜਾਵੇ ਇਹ ਲੋਕਾਂ ਨੂੰ ਚੰਗਾ ਲੱਗਦਾ, ਲਾਲ ਕਿਲਾ ਢਾਹ ਲੱਗੇ ਲੋਕਾਂ ਨੂੰ ਚੰਗਾ ਲੱਗਦਾ। ਇਹ ਗੱਲਾਂ ਭਾਵੁਕ ਨੇ, ਇਹ ਸੁਭਾਵਿਕ ਗੱਲਾਂ ਨੇ, ਇਹ ਜਜ਼ਬਾਤੀ ਗੱਲਾਂ ਨੇ, ਇਹ ਲੜਨ ਦੇ ਤਰੀਕੇ ਕਾਰ ਨਹੀਂ ਹੈ ਦੋਸਤੋ। ਦਿੱਲੀ ਦੇ ਨਾਲ ਸਾਡਾ ਕੋਈ ਰੌਲਾ ਨਹੀਂ, ਦਿੱਲੀ ਦੇ ਲੋਕਾਂ ਨਾਲ ਸਾਡਾ ਕੋਈ ਰੌਲਾ ਨਹੀਂ। ਲਾਲ ਕਿਲੇ ਦੇ ਝੰਡਾ ਚਾੜਨ ਨਾਲ ਕਾਨੂੰਨ ਨਹੀਂ ਵਾਪਸ ਹੁੰਦੇ ਦੋਸਤੋ। ਇਹ ਲੜਾਈ ਹੈ, ਇਹ ਲੜਾਈ ਹੋਈ ਹੈ ਤੇ ਫਿਰਕੂ ਹਕੂਮਤ ਨੂੰ ਬੜਾ ਮੌਕਾ ਮਿਲਿਆ। ਉਸੇ ਵੇਲੇ ਸਾਡੇ ਤੇ ਹਮਲੇ ਹੋਏ, ਉਸੇ ਵੇਲੇ ਸਾਡੇ ਤੇ ਅਟੈਕ ਹੋਏ, ਸਾਡੇ ਨੌਜਵਾਨਾਂ ਨੂੰ, ਗੱਭਰੂਆਂ ਨੂੰ ਆ ਨੂਰੋਈ ਜੋ ਤੋਂ ਫੜ ਕੇ ਲੈ ਗਏ ਛੱਤੀ ਬੰਦਿਆਂ ਨੂੰ, ਚਾਲੀ ਬੰਦਿਆਂ ਨੂੰ ਕੁੱਟ-ਕੁੱਟ ਕੇ ਜੇਲ੍ਹਾਂ।
ਬੰਦ ਕਰਤਾ। ਸਤਾਈ ਛੱਬੀ ਤਰੀਕ ਨੂੰ ਘਟਨਾ ਵਾਪਰਦੀ ਹੈ। ਸਤਾਈ, ਅਠਾਈ, ਉਨੱਤੀ, ਤੀਹ ਤੇ ਇਕੱਤੀ, ਪੰਜ ਦਿਨ ਤੱਕ ਸਾਡੇ ਗੱਭਰੂਆਂ ਨੂੰ ਥਾਣੇ ਥਾਣੇ 'ਚ ਕੋਟਦੇ ਰਹੇ ਨੇ, ਚੱਕ ਕੇ ਲੈ ਗਏ ਨੇ। ਜਿਹੜੇ ਮਾੜਾ ਮੋਟਾ ਕ੍ਰਾਸ ਕਰ ਗਏ, ਉਹਨਾਂ ਨੂੰ ਵੀ ਚੱਕ ਕੇ ਲੈ ਗਏ ਤੇ ਸੰਤਾਲੀ ਜਾਂ ਦੋ ਸੌ ਬੰਦਿਆਂ ਦੇ, ਤਿੰਨ ਸੌ ਬੰਦਿਆਂ ਦੇ ਪਰਚੇ ਦਰਜ ਕਰਦੇ। ਆਹ ਸਾਰੇ ਆਗੂਆਂ ਤੇ ਪਰਚੇ ਦਰਜ ਨੇ। ਆਹ ਖੱਟੀ ਮਿਲੀ ਹੈ ਸਾਨੂੰ ਲਾਲ ਕਿਲੇ ਤੇ ਝੰਡਾ ਚਾੜ੍ਹਨ ਦੀ ਤੇ ਆਹ ਕਹਿਣ ਦੀ ਠੀਕ ਹੈ ਗੱਲ ਇਹ, ਉਹਨਾਂ ਦਾ ਪੱਤਾ ਨਹੀਂ ਚੱਲਿਆ, ਤੁਸੀਂ ਪੱਤਾ ਫੇਰ ਕਰਤਾ, ਇਹ ਗੱਲ ਠੀਕ ਹੈ। ਤਿਰੰਗੇ ਦੀ ਬੇਅਦਬੀ ਹੋ ਗਈ, ਉਹ ਕੋਈ ਬੇਅਦਬੀ ਤਿਰੰਗੇ ਦੀ ਨਹੀਂ ਹੋਈ। ਉਹ ਝੰਡਾ ਚਾੜ੍ਹਨ ਨਾਲ ਉੱਥੇ ਕੋਈ ਝੰਡੇ ਦੀ ਬੇ- ਤਿਰੰਗੇ ਦੀ ਬੇਅਦਬੀ ਨਹੀਂ ਹੋਈ। ਉੱਥੇ ਕੋਈ ਇਹੋ ਜਿਹਾ ਵੀ ਨਹੀਂ ਹੈ ਕਿ ਉਹ ਦੇਸ਼ ਧਰੋਹੀ ਦਾ ਕੰਮ ਕੀਤਾ ਉਹਨਾਂ ਨੇ। ਉਹ ਠੀਕ ਹੈ, ਉਹਨਾਂ ਦੀ ਗਲਤੀ ਹੋਈ ਹੈ। ਉਹ ਨੌਜਵਾਨ ਹੈ ਤਾਂ ਪੰਜਾਬ ਦੇ, ਪਰ ਉਹ ਹਕੂਮਤ ਦੀਆਂ ਚਾਲਾਂ ਚ ਆਏ ਨੇ, ਉਹ ਹਕੂਮਤ ਦੇ ਕਹਿਣ ਮੁਤਾਬਕ ਚੱਲੇ ਨੇ। ਜਦੋਂ ਹਕੂਮਤ ਰਾਹ ਦੇ ਰਹੀ ਹੈ, ਜਦੋਂ ਪੁਲਿਸ ਨਾਕੇ ਲਾ ਕੇ ਸਾਨੂੰ ਸੜਕਾਂ ਵਾਲੇ ਪਾਸੋਂ ਰੋਕ ਰਹੀ ਹੈ, ਉਹਨਾਂ ਦੇ ਸਮਝ ਨਹੀਂ ਆਇਆ ਵੀ ਲਾਲ ਕਿਲੇ ਦੇ ਗਣਤੰਤਰ ਦਿਵਸ ਤੇ ਜਿੱਥੇ ਚਿੜੀ ਨਹੀਂ ਫਰਕਦੀ, ਉੱਥੇ ਸਾਨੂੰ ਜਾਣ ਦਾ ਕਿਵੇਂ ਮੌਕਾ ਮਿਲ ਗਿਆ, ਉੱਥੇ ਪੁਲਿਸ ਕਿਵੇਂ ਖੜੀ ਹੈ ਤੇ ਝੰਡਾ ਚੜ੍ਹ ਰਿਹਾ ਹੈ। ਆਹ ਗੱਲਾਂ ਕਿਉਂ ਨਹੀਂ ਪਰਖੀਆਂ ਗਈਆਂ? ਇਹ ਗੱਲਾਂ ਕਿਉਂ? ਕਿਉਂਕਿ ਇਹ ਕਿਹਾ ਗਿਆ ਕਿ ਲੀਡਰ ਤਾਂ ਵਿਕੇ ਹੋਏ ਨੇ, ਇਹ ਤਾਂ ਮੋਕ ਮਾਰਦੇ ਨੇ, ਇਹ ਤਾਂ ਗਿੱਟੇ ਲਵੜੀ ਫਿਰਦੇ ਨੇ, ਇਹ ਲੜਨ ਵਾਲੀ ਸ਼ਕਤੀ ਨਹੀਂ। ਇਹ ਗੱਲ ਠੀਕ ਆ ਭਰਾਵੋ, ਅਸੀਂ ਪਝੱਤਰ ਸਾਲਾਂ ਦੇ ਹੋ ਗਏ, ਅਸੀਂ ਤੁਹਾਡੇ ਵਾਂਗ ਨਹੀਂ ਲੜ ਸਕਦੇ, ਸਾਡੇ 'ਚ ਉਹ ਜੋਸ਼ ਨਹੀਂ, ਅਸੀਂ ਉਹ ਡਾਂਗ ਨਹੀਂ ਮਾਰ ਸਕਦੇ, ਅਸੀਂ ਉਸ ਤਰ੍ਹਾਂ ਲੜਾਈ ਨਹੀਂ ਕਰ ਸਕਦੇ ਜਿਸ ਤਰ੍ਹਾਂ ਤੁਸੀਂ ਲੜਦੇ ਹੋ। ਪਰ ਅਸੀਂ ਲੜਨਾ ਤਾਂ ਜਾਣਦੇ ਹਾਂ, ਅਸੀਂ ਮਰਨਾ ਵੀ ਜਾਣਦੇ ਹਾਂ, ਅਸੀਂ ਕੁਰਬਾਨ ਹੋਣਾ ਵੀ ਜਾਣਦੇ ਹਾਂ, ਸਾਨੂੰ ਸਾਰਾ ਕੁਛ ਆਉਂਦਾ ਹੈ। ਪਰ ਫਿਰ ਵੀ ਅਸੀਂ ਇਹ ਸਤਾਈ ਤਰੀਕ ਛੱਬੀ ਦੀ ਘਟਨਾ ਨੂੰ ਦੋ ਤਿੰਨ ਦਿਨਾਂ ਦੇ ਵਿੱਚ ਸੰਭਾਲ ਲਿਆ। ਤੁਹਾਨੂੰ ਨਹੀਂ ਪਤਾ ਲੱਗਿਆ ਕਿ ਛੱਬੀ ਤਰੀਕ ਦੀ ਘਟਨਾ ਦੇ ਨਾਲ ਹੋਇਆ ਕੀ? ਹਰਿਆਣੇ ਦੇ ਕਿਸਾਨਾਂ ਦੇ ਵਿੱਚ ਰੋਸ ਆ ਗਿਆ, ਹਰਿਆਣਾ ਮੁੜ ਗਿਆ। ਅੱਛਾ, ਫਿਰ ਤੁਸੀਂ ਇਹ ਕੰਮ ਕਰਨ ਆਏ ਸੀ ਹੁਣ ਇੱਥੇ? ਆਹੀ ਕੰਮ ਸੀ ਤੁਹਾਡਾ ਵੀ ਤੁਸੀਂ ਖਾਲਸਾ ਦਾ ਝੰਡਾ ਚਾੜ੍ਹਨ ਵਾਸਤੇ ਆਉਣਾ ਸੀ। ਤੁਹਾਡੇ ਕੋਲੇ ਕਾਨੂੰਨਾਂ ਕਾਨੂੰਨਾਂ ਦੀ ਗੱਲ ਨਹੀਂ ਹੈ। ਬਹੁਤ ਰੁੱਸੇ, ਬਹੁਤ ਮੁੜੇ, ਬਹੁਤ ਤਾਨੇ ਮਿਹਣੇ ਸੁਣੇ। ਯੂਪੀ ਵਾਲਿਆਂ ਦੇ ਵਿੱਚ ਰੋਸ ਸੀ, ਪਰ ਦੋ ਦਿਨਾਂ ਦੇ ਵਿੱਚ ਇਹ ਸਾਰੀ ਗੱਲ ਨੰਗੀ ਹੋ ਗਈ। ਯੂਪੀ ਵਾਲਿਆਂ ਨੂੰ ਵੀ ਪਤਾ ਲੱਗ ਗਿਆ, ਹਰਿਆਣੇ ਵਾਲਿਆਂ ਨੂੰ ਵੀ ਪਤਾ ਲੱਗ ਗਿਆ। ਦੋ ਦਿਨਾਂ ਦੇ ਵਿੱਚ ਸਾਰੀ ਦੀ ਸਾਰੀ ਜਨਤਾ ਵਾਪਸ ਤੁਹਾਡੀ ਪਿੱਠ ਤੇ ਆ ਗਈ। ਬੀਜੇਪੀ ਦਾ ਪੱਤਾ ਕੁੱਟਤਾ ਤੁਸੀਂ। ਇਹ ਫਿਰਕੂ ਪੱਤਾ ਕੁੱਟਣਾ ਬਣਦਾ ਸੀ, ਇਹਦੀ ਖਾਤਰ ਆਪਾਂ ਨੇ ਉਹ ਘੋਲ ਨੂੰ ਕੋਸੇ ਲੀਹ ਤੇ ਫੇਰ ਲਿਆਂਦਾ। ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਕਿ ਜਿੰਨੇ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਦੀ ਲੀਗਲ ਕਮੇਟੀ ਬਣਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਛਡਾਉਣ ਦਾ ਫੈਸਲਾ ਕਰ ਲਿਆ। ਉਹਨਾਂ ਦੀਆਂ ਲਿਸਟਾਂ ਮਿਲ ਗਈਆਂ, ਵਕੀਲਾਂ ਦੀ ਡਿਊਟੀ ਲੱਗ ਗਈ। ਉਹ ਸਾਰਾ ਕੁਝ ਅਸੀਂ ਕਰ ਰਹੇ ਹਾਂ। ਕਿੰਨੇ ਬੰਦੇ ਛਡਾਏ ਹੋਏ? ਪਰ ਹੋਇਆ ਕੀ ਉਹ ਫਿਰਕੂ ਪੱਤਾ ਚੱਲ ਗਿਆ? ਬੀਜੇਪੀ ਚਾਹੁੰਦੀ ਕੀ ਸੀ? ਬੀਜੇਪੀ ਚਾਹੁੰਦੀ ਸੀ ਕਿ ਮੈਂ ਖਾਲਿਸਤਾਨੀ ਕਿਹਾ ਸੀ ਇਹਨਾਂ ਨੂੰ, ਇਹ ਖਾਲਿਸਤਾਨੀ ਸਾਬਤ ਹੋ ਗਏ। ਮੈਂ ਨਕਸਲਬਾੜੀ ਕਿਹਾ ਸੀ ਇਹਨੂੰ, ਇਹ ਨਕਸਲਬਾੜੀ ਸਾਬਤ ਹੋ ਗਏ। ਇਹ ਕਾਨੂੰਨਾਂ ਦੀ ਖਾਤਰ ਨਹੀਂ ਆਏ, ਇਹ ਤਾਂ ਖੁੜਦੰਗ ਮਚਾਉਣ ਆਏ ਨੇ, ਇਹ ਤਾਂ ਹਿੰਸਾ ਕਰਨ ਆਏ ਨੇ। ਤੁਸੀਂ ਕਹਿੰਦੇ ਸੀ ਵੀ ਇਹ ਹਿੰਸਕ ਨਹੀਂ, ਇਹ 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 ਤਾਂ ਸ਼ਾਂਤਮਈ ਪ੍ਰੋਗਰਾਮ ਕਰਨ ਆਏ ਨੇ, ਪਰ ਹਿੰਸਕ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਸਾਰੀ ਭਰਾਵੋ ਪੁੱਟੀ ਗਈ। ਇਹ ਫਿਰਕੂ ਪੱਤਾ ਬਣਨ ਨਾਲ ਫੇਰ ਕੀਤਾ। ਦੂਜੀ ਗੱਲ ਇਹ ਆ ਕਿ ਅਸੀਂ ਆਪਣੀ ਗੱਲ ਦੋ ਦਿਨਾਂ ਦੇ ਵਿੱਚ ਸਾਫ਼ ਕਰਕੇ ਅਸੀਂ ਜਤਾਤੀ ਲੋਕਾਂ ਨੂੰ ਕਿ ਇਹ ਲੜਾਈ ਕਿਸੇ ਧਰਮ ਦੀ ਨਹੀਂ ਹੈ, ਇਹ ਲੜਾਈ ਕਿਸੇ ਇੱਕ ਜਾਤ ਦੀ ਲੜਾਈ ਨਹੀਂ ਹੈ, ਇਹ ਧਰਮ ਨਿਰਪੱਖ ਲੋਕਾਂ ਦੀ ਲੜਾਈ ਹੈ, ਇਹ ਕਿੱਤੇ ਦੀ ਲੜਾਈ ਹੈ, ਇਹ ਪੰਜਾਬ ਦੇ ਲੋਕਾਂ ਦੀ ਲੜਾਈ ਨਹੀਂ ਹੈ, ਇਹ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਹੈ, ਇਹ ਕਾਨੂੰਨ ਦੀ ਲੜਾਈ ਹੈ, ਇਹ ਕਾਨੂੰਨਾਂ ਦੇ ਖਿਲਾਫ ਕੀਤੀ ਹੋਈ ਲੜਾਈ ਹੈ। ਇਸ ਕਰਕੇ ਇਹਨੂੰ ਧਰਮ ਦੀ ਰੰਗਤ ਦੇਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਇਹ ਅਸੀਂ ਬਹੁਤ ਮੌਜ ਨਾਲ ਕੀਤੀ ਹੈ। ਪਰ ਤੁਹਾਨੂੰ ਇਸ ਗੱਲ ਦਾ ਤਾਂ ਪਤਾ ਹੈ, ਜਿਸ ਦਿਨ ਆਪਾਂ ਇਹ ਸੰਘਰਸ਼ ਛੇੜਿਆ ਸੀ, ਤੁਹਾਨੂੰ ਦੱਸਿਆ ਸੀ ਕਿ ਭਰਾਵੋ, ਇਹ ਲੜਾਈ ਮੋਦੀ ਨਾਲ ਨਹੀਂ ਹੈ, ਇਹ ਲੜਾਈ ਵਿਸ਼ਵ ਵਪਾਰ ਸੰਸਥਾ ਨਾਲ ਹੈ, ਇਹ ਡਬਲਯੂ ਦੀਆਂ ਨੀਤੀਆਂ ਨਾਲ ਲੜਾਈ ਹੈ। ਇਹ ਛੋਟੀ ਲੜਾਈ ਨਹੀਂ ਹੈ, ਹਫ਼ਤਿਆਂ ਦੀ ਲੜਾਈ ਨਹੀਂ ਹੈ, ਇਹ ਇਹ ਮਹੀਨਿਆਂ ਦੀ ਲੜਾਈ ਵੀ ਨਹੀਂ ਹੈ। ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨਾਲ ਮੂੰਹ ਮੂੰਹ ਮੋੜਨਾ ਹੈ। ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੂੰ ਪਿੱਛੇ ਮੋੜਨ ਦੀ ਖਾਤਰ ਕੱਲੀ ਮੋਦੀ ਦੀ ਬਾਂਹ ਮਰੋੜੇ ਤੋਂ ਨਹੀਂ ਸਰਨਾ। ਮੋਦੀ ਦੇ ਨਾਲ ਦੀ ਨਾਲ ਇਹਦੀ ਧਮਕੀ ਦੂਜੇ ਮੁਲਕਾਂ ਦੇ ਵਿੱਚ ਵੀ ਪੈਣੀ ਚਾਹੀਦੀ ਹੈ। ਉਹ ਸਾਮਰਾਜੀ ਮੁਲਕ ਜਿਹੜੇ ਮੋਦੀ ਸਰਕਾਰ ਦੀ ਬਾਂਹ ਮਰੋੜਦੇ ਨੇ, ਜਿਹਨੇ ਉੱਨੀ ਸੌ ਇਕਾਨਵੇਂ ਵਿੱਚ ਨਰਸਿਮਹਾ ਰਾਓ ਨੂੰ ਸਾਈਨ ਕਰਨ ਤੇ ਮਜਬੂਰ ਕੀਤਾ, ਉੱਥੇ ਵੀ ਇਹਦੀ ਧਮਕ ਪੈਣੀ ਚਾਹੀਦੀ ਹੈ। ਵਾਰੇ ਵਾਰੇ ਜਾਈਏ ਬਹਾਦਰੋ ਤੁਹਾਡੇ, ਉਹ ਵਾਰੇ ਵਾਰੇ ਜਾਈਏ ਪੱਗ ਵਾਲੇ ਸਰਦਾਰੋ, ਉਹ ਵਾਰੇ ਵਾਰੇ ਜਾਈਏ ਮੇਰੇ ਬਸੰਤੀ ਚੁੰਨੀਆਂ ਵਾਲਿਓ ਭੈਣੋ, ਤੁਸੀਂ ਨੇ ਧਮਕ ਵਿਦੇਸ਼ਾਂ ਦੇ ਵਿੱਚ ਵੀ ਪਾ ਦਿੱਤੀ। ਵਿਦੇਸ਼ਾਂ ਦੇ ਵਿੱਚ ਮੁਜ਼ਾਹਰੇ ਹੋ ਗਏ, ਸਾਮਰਾਜੀ ਮੁਲਕਾਂ 'ਚ ਮੁਜ਼ਾਹਰੇ ਹੋ ਗਏ, ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਗੱਲਾਂ ਚੱਲਣ ਲੱਗ ਗਈਆਂ, ਅਮਰੀਕਾ ਦੀ ਪਾਰਲੀਮੈਂਟ ਦੇ, ਯੂਕੇ ਦੀ ਪਾਰਲੀਮੈਂਟ ਦੇ ਵਿੱਚ ਗੱਲਾਂ ਚੱਲਣ ਲੱਗ ਗਈਆਂ। ਤੁਹਾਡੇ ਸੰਘਰਸ਼ ਨੇ ਬਹੁਤ ਦੂਰ ਤੱਕ ਆਪਣੀ ਗੱਲ ਪਹੁੰਚਾਤੀ। ਇਸ ਕਰਕੇ ਮੇਰੇ ਦੋਸਤੋ, ਇਹਨਾਂ ਕਾਨੂੰਨਾਂ ਨੂੰ ਜਿੱਥੇ ਗੱਲ ਕਹਿ ਰਿਹਾ ਮੋਦੀ ਸਾਹਿਬ, ਮੋਦੀ ਤੇ ਤੋਮਰ ਕਹਿੰਦੇ ਨੇ, "अरे भाई, हमें ये तो बता दो, इन कानूनों में काला क्या है?"
ਓਏ ਭੜਵਿਆ ਜਹਾਨ ਦਿਆ, ਇਹ ਤਾਂ ਸਾਰੇ ਦੇ ਸਾਰੇ ਕਾਲੇ ਨੇ। ਇਹਨਾਂ ਦੇ ਐਂ ਦਾ ਦੱਸਦੇ ਵੀ ਇਹਦੇ ਵਿੱਚ ਚਿੱਟਾ ਕੀ ਆ, ਇਹਦੇ ਵਿੱਚ ਚਿੱਟੀ ਕੁਝ ਨਹੀਂ, ਇਹ ਸਾਰਾ ਕਾਲੇ ਦਾ ਕਾਲਾ। ਅੱਜ ਦਾ ਬਿਆਨ ਹੈ ਮੋਦੀ ਦਾ, ਕਹਿੰਦਾ ਕਾਨੂੰਨ ਬਹੁਤ ਅੱਛੇ ਨੇ, ਮੈਂ ਲੋਕਾਂ ਦੇ ਫਾਇਦੇ ਕਰ ਰਿਹਾ, ਪਰ ਲੋਕ ਗੁੰਮਰਾਹ ਹੋਏ ਹੋਏ ਨੇ। ਆ ਜਿਹੜਾ ਲੱਖਾਂ ਦਾ ਇਕੱਠ ਬੈਠਾ ਹੈ, ਇਹ ਭਰਾਵੋ ਗੁੰਮਰਾਹ ਆਇਆ ਹੋਇਆ ਹੋਇਆ, ਇਹਨੂੰ ਗੁੰਮਰਾਹ ਕਰਕੇ ਲਿਆਂਦਾ ਸੀ, ਕਿਉਂਕਿ ਅਸੀਂ ਪੈਨਸ਼ਨਾਂ ਵੰਡਣੀਆਂ ਨੇ, ਕਿਉਂਕਿ ਅਸੀਂ ਨੌਕਰੀਆਂ ਵੰਡਣੀਆਂ ਨੇ, ਕਿਉਂਕਿ ਸਟੇਜਾਂ ਤੋਂ ਤੁਹਾਡੇ ਨਾਲ ਵਾਅਦਾ ਕਰਨਾ ਕਿ ਜਦੋਂ ਸਾਡੀ ਸੱਤਾ ਤੇ ਆ ਗਏ ਅਸੀਂ ਕਰਜ਼ਾ ਮਾਫ ਕਰ ਦਾਂਗੇ। ਕੀ ਇਹੋ ਜਿਹਾ ਕੁਛ ਕਰਕੇ ਤਾਂ ਨਹੀਂ ਹੋਈ ਤੁਹਾਡੇ ਨਾਲ ਲਿਆਂਦਾ? ਆਹ ਗੱਲਾਂ ਕਰਕੇ ਤਾਂ ਨਹੀਂ ਤੁਹਾਨੂੰ ਲਿਆਂਦਾ। ਅੱਜ ਤਾਂ ਤੁਹਾਨੂੰ ਇਸ ਗੱਲ ਕਰਕੇ ਲਿਆਂਦਾ ਕਿ ਲੜਾਈ ਦਾ ਮੈਦਾਨ ਭਖਿਆ ਹੋਇਆ ਹੈ, ਦਿੱਲੀ ਦਾ ਮੋਰਚਾ ਲੱਗਿਆ ਹੋਇਆ ਹੈ, ਹਾੜੀ ਦੀ ਰੁੱਤ ਆ ਰਹੀ ਹੈ, ਮੋਰਚਾ ਲੰਮਾ ਚੱਲੂਗਾ, ਸਰਕਾਰ ਅੜੀ ਹੋਈ ਹੈ, ਪਹਿਲਵਾਨ ਜਾਗਿਆ ਹੋਇਆ ਹੈ, ਪਹਿਲਵਾਨ ਚਿੱਤ ਕਰਨਾ ਬਾਕੀ ਆ, ਥੋੜੀ ਜਿਹੀ ਤਾਕਤ ਦੀ ਹੋਰ ਲੋੜ। ਪਹਿਲਾਂ ਬਾਈ ਮੈਂ ਤੁਹਾਨੂੰ ਐ ਪੁੱਛਦਾ, ਆਪਾਂ ਜਿੱਥੇ ਪਹਿਲੀ ਵਾਰ ਇਹ ਅੰਦੋਲਨ ਛੇੜਿਆ, ਆਪਾਂ ਤੁਹਾਨੂੰ ਪੁੱਛਿਆ ਸੀ ਨਾ ਵੀ ਹੰਕਾਰੇ ਹੋਏ ਪਹਿਲਵਾਨ ਨਾਲ ਟੱਕਰ ਹੈ, ਉਸ ਪਹਿਲਵਾਨ ਨਾਲ ਟੱਕਰ ਹੈ ਜਿਹਦਾ ਕੋਈ ਸਾਨੀ ਨਹੀਂ, ਜਿਹਦਾ ਕਿਹਾ ਜਾਂਦਾ ਹੈ ਕਿ ਮੋਦੀ ਹੈ ਤਾਂ ਮੁਮਕਿਨ ਹੈ। ਛਪੰਜਾ ਇੰਚ ਦੀ ਛਾਤੀ ਵਾਲੇ ਨੇ ਜੋ ਫੈਸਲਾ ਕਰਤਾ ਉਹ ਵਾਪਸ ਨਹੀਂ ਹੁੰਦਾ। ਪਰ ਜਦੋਂ ਮੱਥਾ ਲੱਗਿਆ, ਮੱਥਾ ਪੰਜਾਬੀਆਂ ਨਾਲ ਲੱਗਿਆ, ਮੱਥਾ ਬੱਬਰ ਸ਼ੇਰਾਂ ਨਾਲ ਲੱਗ ਗਿਆ, ਮੱਥਾ ਉਸ ਪੰਜਾਬ ਦੇ ਪਹਿਲਵਾਨ ਲੱਗ ਗਿਆ ਜਿਹਨੇ ਖਾੜੇ ਫਿਰਦੇ ਪਹਿਲਵਾਨ ਦੀ ਘੋੜੀ ਦਾ ਕੰਡਿਆਲਾ ਹੱਥ 'ਚ ਫੜ ਕੇ ਚੈਲੰਜ ਕੀਤਾ, ਉੱਤਰ ਓਏ ਵੱਡੇ ਪਹਿਲਵਾਨਾ, ਦੇਖਾਂਗੇ ਤੇਰੇ ਨਾਲ ਦੋ ਹੱਥ। ਉਸ ਦਿਨ ਦਾ ਫੈਸਲਾ ਕੀਤਾ ਤੇ ਮੋਦੀ ਜਿੱਤ ਗਿਆ। ਆ ਪਿਆ ਬਾਈ ਸਾਹਿਬ ਕਹਿ ਰਹੇ ਹੈ ਨਾ, ਦੋ ਮਿੰਟ की कार की दूरी है बात करने में, ਦੋ ਮਿੰਟ ਕੀ ਦੂਰੀ ਅੱਜ ਕਿਵੇਂ ਹੋਗੀ? ਨਾ ਨੋਟਬੰਦੀ ਵੇਲੇ ਹੋਈ, ਨਾ ਜੀਐਸਟੀ ਵੇਲੇ ਹੋਈ, ਨਾ ਐਨਸੀਆਰ ਵੇਲੇ ਹੋਈ, ਨਾ ਧਾਰਾ ਤਿੰਨ ਸੌ ਸੱਤਰ ਲਾਈ ਹੈ ਉਦੋਂ ਹੋਈ, ਨਾ ਜਦੋਂ ਤਿੰਨ ਤਲਾਕਾਂ ਦਾ ਕਾਨੂੰਨ ਪਾਸ ਕੀਤਾ ਉਦੋਂ ਹੋਈ।
ਅੱਜ ਫਿਰ ਕਿਉਂ ਹੋ ਗਈ ਬਾਈ ਦੋ ਮਿੰਟ ਦੀ ਦੂਰੀ ਤੇ ਗੱਲਬਾਤ? ਅੱਜ ਦੋ ਮਿੰਟ ਦੀ ਦੂਰੀ ਤੇ ਗੱਲਬਾਤ ਕਿਹਨੇ ਕਰਵਾਈ? ਆਹ ਸਿਰਾਂ ਵਾਲੇ ਤੁਸੀਂ ਨੇ ਕਰਵਾਈ ਹੈ ਬਾਈ, ਅਣਖਾਂ ਵਾਲੇ ਤੁਸੀਂ ਨੇ ਕਰਵਾਈ। ਦੁਨੀਆ ਦੇ ਵਿੱਚੋਂ ਉਦਾਹਰਨ ਪੈਦਾ ਕਰਤੀ। ਪਛਤਾ ਰਿਹਾ ਮੋਦੀ, ਪਛਤਾ ਰਿਹਾ ਤੇ ਰਾਜੇਵਾਲ ਸਾਹਿਬ ਨੂੰ ਕਹਿ ਰਿਹਾ ਹੈ ਕਿ ਰਾਜੇਵਾਲ ਸਾਹਿਬ, इसमें इतनी ਅਮੈਂਡਮੈਂਟ करवा दो ਕਿ ਜੇ ਕਾਨੂੰਨ काम की ਨਾ ਰਹੇ। ਦੂਜੀ ਗੱਲ ਕੀ ਕਹਿ ਰਿਹਾ? ਕਹਿੰਦਾ ਰਿਪੀਲ ਦਾ ਸ਼ਬਦ ਕੱਢ ਦਿਓ, ਰੱਦ ਨਾ ਕਹੋ, ਜੋ ਮਰਜ਼ੀ ਕਰਵਾ ਲਓ, ਕੱਲਾ ਰੱਦ ਨਾ ਕਰੋ। ਫਿਰ ਅਸੀਂ ਕਹਿੰਦੇ ਵੀ ਰੱਦ ਨਹੀਂ ਕਹਿੰਦੇ ਬਾਈ, ਇਹ ਤੇਰੇ ਕਾਨੂੰਨ ਕੰਮ ਦੇ ਨਹੀਂ, ਇਹਨਾਂ ਨੂੰ ਚੁੱਲ੍ਹੇ 'ਚ ਡਾਹ ਦਿਓ। ਹੁਣ ਤਾਂ ਨਹੀਂ ਰੱਦ ਕਿਹਾ, ਰੱਦ ਤਾਂ ਨਹੀਂ ਕਿਹਾ। ਇਸ ਕਰਕੇ ਜਿਹੜੀ ਇਹ ਸਰਕਾਰ ਹੈ, ਇਹ ਸਰਕਾਰ ਬਹੁਤ ਚਾਲਬਾਜ਼ ਹੈ, ਇਹ ਬਹੁਤ ਚਲਾਕ ਹੈ। ਤੁਹਾਡੇ 'ਚ ਗੱਲਾਂ ਚੱਲਦੀਆਂ ਨੇ ਅਕਸਰ, ਜਿਹੜੀ ਅੱਜ ਅਸੀਂ ਰੈਲੀ ਕੀਤੀ ਆ ਭਰਾਵੋ, ਤੁਹਾਡੇ 'ਚ ਗੱਲਾਂ ਚੱਲਦੀਆਂ ਨੇ ਕਿ ਜਥੇਬੰਦੀਆਂ ਪਾਟ ਗਈਆਂ, ਜਥੇਬੰਦੀਆਂ ਖਿੰਡ ਗਈਆਂ, ਸੰਯੁਕਤ ਮੋਰਚਾ ਟੁੱਟ ਗਿਆ, ਫਲਾਣਾ ਐ ਕਹਿੰਦਾ, ਢਮਕਾਣਾ ਐ ਕਹਿੰਦਾ। ਆਹ ਸਾਰੀਆਂ ਜਥੇਬੰਦੀਆਂ ਤੁਹਾਡੇ ਸਾਹਮਣੇ ਬੈਠੀਆਂ, ਆਹ ਸਾਰਾ ਸੰਯੁਕਤ ਮੋਰਚਾ ਤੁਹਾਡੇ ਸਾਹਮਣੇ ਬੈਠਾ, ਸਾਰਾ ਪੰਜਾਬ ਇਕਜੁੱਟ ਹੈ। ਅਸੀਂ ਚਾਲੀ ਪੰਤਾਲੀ ਜਥੇਬੰਦੀਆਂ ਪੰਜਾਬ ਦੀਆਂ, ਸਾਰੀਆਂ ਜਥੇਬੰਦੀਆਂ ਅੱਡੋ ਅੱਡਾਂ, ਇਹਦੇ 'ਚ ਕੋਈ ਰੌਲਾ ਨਹੀਂ। ਅਸੀਂ ਅੱਜ ਵੀ ਅੱਡਾਂ ਤੇ ਕੱਲ੍ਹ ਵੀ ਅੱਡ, ਪਰ ਅਸੀਂ ਕਾਨੂੰਨਾਂ ਦੇ ਮਸਲੇ ਤੇ ਇੱਕ ਹਾਂ। ਇੱਕ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਭਰਾਵੋ, ਜਿਹੜੇ ਦੋ ਸਕੇ ਭਰਾ ਨੇ, ਜੇ ਉਹ ਆਪ ਚ ਕਦੇ ਬੋਲਦੇ ਨਾ ਹੋਣ, ਘਰ ਦਾ ਝਗੜਾ ਹੋਵੇ, ਜ਼ਮੀਨ ਦਾ ਨਾ ਹੋਵੇ, ਉਹ ਇਕੱਠੇ ਕਦੋਂ ਹੁੰਦੇ ਹੁੰਦੇ ਨੇ? ਜਦੋਂ ਦੂਜੇ ਸਕੇ ਭਰਾ ਤੇ ਦੁਸ਼ਮਣ ਹਮਲਾ ਕਰਦੇ, ਉਦੋਂ ਨਹੀਂ ਦੇਖਦੇ ਕਿ ਸਾਡਾ ਜ਼ਮੀਨ ਦਾ ਰੌਲਾ। ਅਸੀਂ ਇਸ ਕਰਕੇ ਇਕੱਠੇ ਆ ਕਿ ਸਾਡੇ ਬੱਚਿਆਂ ਦੀ ਰਾਜੇਵਾਲ ਦੀ ਵੀ ਰੋਟੀ ਜਾਂਦੀ ਹੈ, ਰੁਲਦੂ ਦੀ ਵੀ ਜਾਂਦੀ ਹੈ, ਕੁਲਵੰਤ ਦੀ ਵੀ ਜਾਂਦੀ ਹੈ ਤੇ ਮੇਰੀ ਵੀ ਜਾਂਦੀ ਹੈ। ਸਾਡੇ ਬੱਚਿਆਂ ਦੀ ਰੋਟੀ ਦਾ ਸਵਾਲ, ਸਾਡੇ ਭਵਿੱਖ ਦਾ ਸਵਾਲ ਹੈ, ਸਾਡੀ ਵਿਰਾਸਤ ਦਾ ਸਵਾਲ ਹੈ। ਅਸੀਂ ਜਥੇਬੰਦੀਆਂ ਲੱਖ ਅੱਡ ਹੋਈਏ, ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਕੱਲੀਆਂ ਪੰਜਾਬ ਦੀਆਂ ਨਹੀਂ, ਹਿੰਦੁਸਤਾਨ ਦੀਆਂ ਜਥੇਬੰਦੀਆਂ ਇਸ ਗੱਲ ਤੇ ਇੱਕ ਮੁੱਠ ਤੇ ਇਕਜੁੱਟ ਨੇ ਕਿ ਕਾਨੂੰਨ ਰੱਦ ਕਰਾਉਣ ਤੱਕ ਲੜਦੇ ਰਹੋ। ਇਹਦੇ ਕੋਈ ਵੀ ਨਹੀਂ, ਕੋਈ ਵਖਰੇਵਾਂ ਨਹੀਂ। ਹਾਂ, ਇਹ ਗੱਲ ਕਹੀ ਜਾ ਰਹੀ ਹੈ, ਇੱਕ ਜੀਓ ਚੈਨਲ ਦਾ ਇਹਨਾਂ ਨੇ ਫੜਿਆ ਪਿੱਛੇ ਬੰਦਾ, ਉਹਨੇ ਜਾ ਕੇ ਇੱਕ ਦਿਨ ਖਾਲੀ ਪੰਡਾਲ, ਪੰਡਾਲ ਦੀ ਫੋਟੋ ਲੈ ਲਈ, ਕਹਿੰਦਾ ਆਹ ਦੇਖੋ ਜੀ ਜਥੇਬੰਦੀਆਂ ਦਾ ਇਹੋ ਜਿਹਾ ਹਾਲ ਹੈ, ਆਹ ਮਾੜਾ ਹਾਲ ਹੈ, ਪੰਡਾਲ ਦੇ ਵਿੱਚ ਕੋਈ ਬੰਦਾ ਨਹੀਂ ਰਿਹਾ। ਉਹ ਫੋਟੋ ਵਾਇਰਲ ਕਰ ਰਿਹਾ ਉਹ, ਤੇ ਕਹਿੰਦੇ ਵੀ ਇੰਨਾ ਮਾੜਾ ਹਾਲ ਹੈ ਸਿੰਘੂ ਬਾਰਡਰ ਤੇ ਤਾਂ ਕਹਿੰਦੇ ਵੀ ਉੱਥੇ ਤਾਂ ਕੋਈ ਬੰਦੇ ਹੀ ਨਹੀਂ ਰਿਹਾ, ਆ ਤਾਂ ਇਕੱਠ ਹੀ ਤੁਰ ਗਿਆ। ਜਿੱਥੇ ਟਰਾਲੀਆਂ ਖੜੀਆਂ ਸੀ ਦੋ ਚਾਰ ਲੰਗਰ ਦੀਆਂ ਪਹਿਲਾਂ ਹਿੱਲ ਕੇ ਇੱਧਰ ਉੱਧਰ ਪਾ ਗਈਆਂ, ਉਹ ਟਰਾਲੀਆਂ ਦੀਆਂ ਫੋਟੋ ਲੈ ਲਈਆਂ। ਉਦੋਂ ਬਾਅਦ ਅਸੀਂ ਸਿੰਘੂ ਬਾਰਡਰ ਗਏ ਇੱਕ ਮੀਟਿੰਗ ਵਾਸਤੇ। ਜਦੋਂ ਅਸੀਂ ਇਕੱਠ ਦਾ ਕਾਫਲਾ ਦੇਖਿਆ, ਉਹ ਕਾਫਲਾ ਤਾਂ ਉਦੋਂ ਵੀ ਵਧਿਆ ਹੋਇਆ ਸੀ, ਕਿਤੇ ਛਿੱਦ ਨਾ ਦਿਖੀ। ਜਾਣੀ ਉਹ ਇੰਨੀ ਚਲਾਕੀ ਕਰ ਰਹੇ ਨੇ, ਜੇ ਕੋਈ ਭਲਾ ਆਪਣੇ ਜਾਣ ਤੋਂ ਬਾਅਦ ਆਹ ਬਰਨਾਲੇ ਦੇ ਪੰਡਾਲ ਦੀ ਫੋਟੋ ਲੈ ਕੇ ਵਾਇਰਲ ਕਰਦੇ ਕਿ ਬਰਨਾਲੇ ਦੇ ਇਕੱਠ ਦਾ ਜਲੂਸ ਨਿਕਲ ਗਿਆ, ਸਾਰਾ ਪੰਡਾਲ ਖਾਲੀ ਪਿਆ, ਤੁਸੀਂ ਜਿਹੜੇ ਦੇਖ ਕੇ ਬਾਬਾ ਜੀ ਸੱਚ ਮੰਨ ਲਓ, ਨਹੀਂ ਨਾ ਮੰਨਦੇ। ਆਹ ਜਿਹੜੇ ਲੋਕ ਉੱਥੇ ਅੰਦੋਲਨ ਚਲਾ ਰਹੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਸਾਡੇ ਸਿੰਘੂ ਬਾਰਡਰ ਵਾਲੇ ਸਾਰੇ ਸਾਥੀ ਵਾਪਸ ਮੁੜ ਕੇ ਇੱਥੇ ਇਕੱਲੇ ਰਹਿ ਗਏ। ਹਾਂ, ਇਹ ਗੱਲ ਠੀਕ ਹੈ, ਪਰ ਜਿੱਦੇ ਸਾਡਾ ਇਕੱਠ ਘਟ ਗਿਆ, ਜਿੱਦੇ ਮੋਰਚੇ ਦੇ ਵਿੱਚ ਕੋਈ ਕਮਜ਼ੋਰੀ ਆ ਗਈ, ਜਿੱਦੇ ਮੋਰਚੇ ਦੇ ਵਿੱਚ ਕੋਈ ਕਮੀ ਪੇਸ਼ੀ ਆ ਗਈ, ਜਿੱਦੇ ਰਾਸ਼ਨ ਰੂਸ਼ਨ ਦੀ ਸਪਲਾਈ ਤੁਹਾਡੀ ਘਟ ਗਈ, ਜਿੱਦੇ ਤੁਹਾਡੀ ਸਮਰੱਥਾ ਸਾਡੇ ਅੰਦੋਲਨ ਦੀ ਹਮਾਇਤ ਕਰਨ ਦੀ ਸਮਰੱਥਾ ਤੁਹਾਡੀ ਘਟ ਗਈ, ਅਸੀਂ ਝੋਲੀ ਲੈ ਕੇ ਤੁਹਾਡੇ ਕੋਲ ਆਵਾਂਗੇ ਮਿੱਤਰੋ। ਐਂ ਕਹਾਂਗੇ ਐ ਵੀ ਝੋਲੀਆਂ ਖਾਲੀ ਨੇ, ਫੰਡ ਮੁੱਕ ਗਿਆ, ਪਾਣੀ ਨਹੀਂ ਹੈਗਾ, ਰਾਸ਼ਨ ਨਹੀਂ, ਮੱਛਰ ਖਾਂਦਾ, ਬਿਮਾਰ ਆ, ਕੱਪੜੇ ਕੁੱਪੜੇ ਹੈ ਨਹੀਂ ਬਾਈ, ਸਾਡੀ ਫਸਲ ਵੀ ਖਰਾਬ ਹੋ ਗਈ। ਓਏ ਸਾਨੂੰ ਭਰੋਸਾ ਭਰਾਵੋ, ਤੁਸੀਂ ਸਾਡੀਆਂ ਝੋਲੀਆਂ ਭਰ ਦੋਗੇ, ਝੋਲੀਆਂ। ਸਾਨੂੰ ਇਸ ਗੱਲ ਦਾ ਸਾਨੂੰ ਇਸ ਗੱਲ ਦਾ ਭਰੋਸਾ ਹੈ, ਉਹ ਜੇ ਜ਼ਿੰਦਗੀ ਵੀ ਲੱਗ ਜੇ ਸਾਨੂੰ ਇਹ ਮਹਿੰਗੀ ਨਹੀਂ ਬਈ। ਇਹ ਜੇਲ੍ਹਾਂ ਦੀ ਗੱਲ ਕਰਦੇ ਨੇ, ਇਹ ਕੇਸਾਂ ਦੀ ਗੱਲ ਕਰਦੇ ਨੇ, ਇਹ ਕਾਨੂੰਨਾਂ ਦੀ ਗੱਲ ਕਰਦੇ ਨੇ। ਅਸੀਂ ਜ਼ਿੰਦਗੀ ਵੀ ਲਾ ਕੇ ਤਾਂ ਵੀ ਸਸਤੀ ਆ ਤੁਹਾਡੇ ਖਾਤਰ ਕਰ ਜ਼ਿੰਦਗੀ ਲਾਉਣ ਦੀ। ਕਿਹੜੀਆਂ ਗੱਲਾਂ ਕਰਦੇ ਨੇ? ਕਹਿੰਦੇ ਨੇ ਇੱਕ ਦਿਨ ਮੈਂ ਕੱਲ ਚੰਡੀਗੜ੍ਹ ਬੋਲ ਕੇ ਆਇਆ, ਕਹਿ ਰਹੇ ਨੇ, ਕਹਿੰਦੇ ਚੰਡੀਗੜ੍ਹ ਬੋਲ ਕੇ ਆਇਆ। ਇੱਕ ਚੈਨਲ ਵਾਲਾ ਮੈਨੂੰ ਸਵਾਲ ਕਰਦਾ ਹੈ, ਕਹਿੰਦਾ ਉਗਰਾਹਾਂ ਸਾਹਿਬ ਤੁਸੀਂ ਚੰਡੀਗੜ੍ਹ ਦੀ ਸਟੇਜ ਤੋਂ ਬੋਲਿਓ ਕਿ ਆ ਬੈਠਾ ਰੁਲਦੂ, ਇਹਨੂੰ ਹੱਥ ਲਾ ਕੇ ਦਿਖਾਓ, ਤੁਸੀਂ ਤਾਂ ਦਿੱਲੀ ਦੀ ਪੁਲਿਸ ਨੂੰ ਚੈਲੰਜ ਕੀਤਾ। ਮੈਂ ਤਾਂ ਅੱਜ ਵੀ ਕਹਿੰਦਾ ਵੀ ਆ ਬੈਠਾ ਰੁਲਦੂ, ਹੱਥ ਲਾ ਕੇ ਦਿਖਾਓ। ਐਸੇ ਲੋਕ ਦੀ ਗੱਲ ਇਹ ਬਾਈ ਮੈਂ ਕਿਹਦੇ ਸਿਰ ਤੇ ਬੋਲਦਾ ਵਾ? ਇਹ ਕਿਹੜੀ ਤਾਕਤ ਦੇ ਸਿਰ ਤੇ ਬੋਲਦਾ? ਨਾ ਮੈਂ ਮੈਂਬਰ ਆ, ਨਾ ਮੈਂ ਪੰਚਾਇਤ ਮੈਂਬਰ ਆ, ਨਾ ਮੈਂ ਸਰਕਾਰ ਦਾ ਕੋਈ ਤਾਕਤ ਆ, ਨਾ ਮੈਂ ਪੁਲਿਸ ਅਫਸਰ ਹਾਂ। ਇਹ ਤੁਹਾਡੇ ਸਿਰ ਤੇ। ਜਿਵੇਂ ਰਾਜੇਵਾਲ ਸਾਹਿਬ ਨੇ ਕਿਹਾ ਕਿ ਤੁਹਾਨੂੰ ਕੋਈ ਨੋਟਿਸ ਆ ਜਾਏ ਕਿਸੇ ਨੂੰ ਵੀ, ਉਹਨੂੰ ਚੁੱਲ੍ਹੇ 'ਚ ਪਾ ਦਿਓ, ਨੋਟਿਸ ਨੂੰ ਚੁੱਲ੍ਹੇ 'ਚ ਪਾ ਦਿਓ। ਦਿੱਲੀ ਦੀ ਪੁਲਿਸ ਨੇ ਤੁਹਾਡੇ ਪਿੰਡ ਦੀ ਸੱਥ 'ਚ ਵੜ ਜਾਓ, ਮੈਨੂੰ ਜੋਗਿੰਦਰ ਉਗਰਾਹਾਂ ਕਹਿ ਕੇ ਨਾ ਬੁਲਾਇਓ। ਐਲਾਨ ਕਰ ਦਿਓ ਕਿ ਜੇ ਕੋਈ ਵੀ ਪੁਲਿਸ ਪੰਜਾਬ ਦੀ ਹੋਵੇ ਚਾਹੇ ਦਿੱਲੀ ਦੀ ਹੋਵੇ, ਸਾਡੇ ਪਿੰਡ 'ਚ ਨਹੀਂ ਵੜਨੀ ਚਾਹੀਦੀ। ਮੇਰੇ ਯਾਦ ਹੈ ਕਿ ਛੰਨਾ ਵਾਲੇ ਬੈਠੇ ਹੋਣੇ, ਛੰਨਾ ਵਾਲੇ ਭਰਾ ਬੈਠੇ ਹੋਣੇ, ਮੇਰੇ ਯਾਦ ਹੈ ਦੋ ਹਜ਼ਾਰ ਛੇ ਦੀ ਯਾਦ ਹੈ ਮੇਰੇ, ਮਾਰਚ ਦੀ, ਮਾਰਚ ਮਹੀਨੇ ਦੀ ਗੱਲ ਯਾਦ ਹੈ, ਛੇ ਮਾਰਚ ਦਾ ਦਿਨ ਸੀ ਦੋ ਹਜ਼ਾਰ ਛੇ ਦੇ ਵਿੱਚ ਮੇਰੇ ਘਰੇ ਛਾਪਾ ਪਿਆ, ਮੈਨੂੰ ਪੁਲਿਸ ਨੇ ਘੇਰਾ ਪਾ ਕੇ ਫੜ ਲਿਆ। ਪਰ ਜਦੋਂ ਮੈਂ ਪਿੰਡ ਤੋਂ ਬਾਹਰ ਨਿਕਲਿਆ, ਪਿੰਡ ਦੇ ਵਿੱਚ ਨਹੀਂ ਗਿਆ, ਮੈਨੂੰ ਗੁਰਦੁਆਰੇ ਮੱਥਾ ਟੇਕਣ ਲੋਕ ਲੈ ਕੇ ਗਏ ਤੇ ਗੁਰਦੁਆਰੇ ਵਿੱਚ ਪੁਲਿਸ ਨਹੀਂ ਵੜਨ ਦਿੱਤੀ। ਪੁਲਿਸ ਦੀ ਹਾਜ਼ਰੀ ਦੇ ਵਿੱਚ ਲੋਕਾਂ ਨੇ ਮੈਨੂੰ ਬਾਹਰ ਕੱਢਤਾ ਤੇ ਮੈਨੂੰ ਪੁਲਿਸ ਨੇ ਅੰਦਰ ਨਹੀਂ ਵੜਨ ਦਿੱਤਾ। ਛੋਟੋ ਕਿਹੜਾ ਮਾਈ ਦਾ ਲਾਲ ਹੈ?
ਕਿਹੜਾ ਮਾਈ ਦਾ ਲਾਲ ਹੈ ਜੀ ਤੁਹਾਡੇ ਕੋਲ? ਇਸ ਕਰਕੇ ਅਸੀਂ ਇਹ ਨਹੀਂ ਵੀ ਅਸੀਂ ਕੋਈ ਗੁੰਡੇ ਆ, ਅਸੀਂ ਕੋਈ ਬਦਮਾਸ਼ ਆ, ਅਸੀਂ ਕੋਈ ਡਾਕਾ ਮਾਰਿਆ। ਆ ਰਾਜੇਵਾਲ ਸਾਹਿਬ ਦੀ ਉਮਰ ਕਿਹੜੀ ਦੇਖੋ ਬਈ, ਤੇ ਡਾਕੇ ਦਾ ਪਰਚਾ ਪਿਆ ਹੈ। ਇਹ ਡਾਕੇ ਮਾਰਨ ਵਾਲਾ ਮੁੰਡਾ, ਇਹ ਡਾਕੇ ਮਾਰਨ ਵਾਲੇ ਆਹੀ ਉਮਰ ਰਹੀ ਬਾਈ ਦੀ ਡਾਕੇ ਮਾਰਨ ਦੀ। ਇਸ ਤਰ੍ਹਾਂ ਦੀ ਇਸ ਝੂਠੀ ਤੇ ਫਰੇਬੀ ਹਕੂਮਤ ਹੈ। ਇਹ ਹਕੂਮਤ ਫਿਰਕਾ ਪ੍ਰਸਤ ਫਾਸੀਵਾਦੀ ਹਕੂਮਤ ਹੈ। ਇਹਦੇ ਕਿਰਦਾਰ ਬਹੁਤ ਮਾੜਾ ਹੈ, ਇਹਨੂੰ ਅੱਜ ਤੱਕ ਕੋਈ ਟੱਕਰਿਆ ਨਹੀਂ ਸੀ। ਇਸ ਕਰਕੇ ਤੁਸੀਂ ਟੱਕਰੇ ਹੋ, ਤੁਸੀਂ ਟੱਕਰ ਦਿੱਤੀ ਹੈ, ਬਹੁਤ ਵਧੀਆ। ਤੁਹਾਡੇ ਬਾਰੇ ਬਾਰੇ ਜਾਈਏ, ਤੁਹਾਨੂੰ ਸਲਾਮ ਹੈ ਬਾਈ, ਤੁਹਾਨੂੰ ਸਲਾਮ ਇਸ ਗੱਲ ਦੀ ਵੀ, ਤੁਹਾਨੂੰ ਸਲਾਮ ਇਸ ਗੱਲ ਦੀ ਵੀ ਹੈ। ਓਏ ਤੁਹਾਡੇ ਵਿੱਚ ਯੂਥ ਬੈਠਾ, ਬਹੁਤ ਸਾਰਾ ਯੂਥ। ਮੈਂ ਹੈਰਾਨ ਹਾਂ, ਮੈਂ ਹਰੇਕ ਸਟੇਜ ਤੇ ਬੋਲਦਾ ਹੁੰਨਾ। ਇੱਕ ਦਿਨ ਰਾਤ ਨੂੰ ਟਿਕਰੀ ਦੇ ਵਿੱਚ ਅਸੀਂ ਰਾਤ ਨੂੰ ਦੌਰਾ ਕੀਤਾ, ਮੈਂ ਨਾਲ ਮੇਰੇ ਰੂਪ ਛੰਨਾ ਸੀ। ਮੈਂ ਇਹਨੂੰ ਕਿਹਾ ਵੀ ਅੱਜ ਆਪਾਂ ਬੰਦੇ ਦੇਖਣੇ ਨੇ ਵੀ ਦਾਰੂ ਵਾਲੇ ਕਿੰਨੇ ਨੇ, ਡੈਕਾਂ ਕਿੰਨੇ ਵਜਾਉਂਦੇ ਨੇ, ਭੰਗੜੇ ਕਿੰਨੇ ਪਾਉਂਦੇ ਫਿਰਦੇ ਨੇ, ਦੇਖਣਾ ਤੇ ਮਾਈਆਂ ਨੂੰ ਪੁੱਛਣਾ ਵੀ ਤੁਹਾਨੂੰ ਦਾਰੂ ਵਾਲਾ ਕੋਈ ਤੰਗ ਤਾਂ ਨਹੀਂ ਕਰਦਾ। ਜਦੋਂ ਅਸੀਂ ਪੰਡਾਲ ਦੇ ਵਿੱਚੋਂ ਦੀ ਲੰਘੇ ਆ, ਸਾਨੂੰ ਜਿੰਨੇ ਨੌਜਵਾਨ ਗੱਭਰੂ ਮਿਲੇ ਬਾਈ, ਕਿਸੇ ਦੀ ਦਾਰੂ ਪੀਤੀ ਹੋਈ। ਮੇਰੀ ਉਮਰ ਦਾ ਤਾਂ ਬਾਈ ਇੱਕ ਪੀ ਫਿਰਦਾ ਸੀ ਪੈਗ ਲਾਈ, ਇੱਕ ਪਾਈ ਵੀ ਜਾਂਦਾ। ਮੇਰੀ ਉਮਰ ਵਾਲੇ ਤਾਂ ਪੀਂਦੇ ਸੀ, ਉਹਨਾਂ ਦੀਆਂ ਪੁਰਾਣੀਆਂ ਆਦਤਾਂ ਦੇ। ਪਰ ਖੁਸ਼ੀ ਇਹ ਹੋਈ ਵੀ ਸਾਨੂੰ ਪੰਜਾਬ ਦੇ ਵਿੱਚ ਕੋਈ ਬੱਚਾ ਮੁੰਡਾ ਦਾਰੂ ਵਾਲਾ ਨਹੀਂ ਮਿਲਿਆ। ਪਰ ਸਾਨੂੰ ਖੁਸ਼ੀ ਇਸ ਗੱਲ ਦੀ ਹੋਈ ਕਿ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਕ੍ਰੈਸ਼ ਦੀ ਕੋਈ ਖਾਲੀ ਬੋਤਲ ਉੱਤੇ ਪਈ ਨਹੀਂ ਦੇਖੀ। ਅਸੀਂ ਤਿੰਨ ਮਹੀਨਿਆਂ ਦੇ ਵਿੱਚ ਕੋਈ ਚਿੱਟੇ ਵਾਲਾ ਮੁੰਡਾ ਨਸ਼ੇ ਨਾਲ ਡਿੱਗਿਆ ਪਿਆ ਨਹੀਂ ਦੇਖਿਆ। ਅਸੀਂ ਤਿੰਨ ਮਹੀਨਿਆਂ ਦੇ ਵਿੱਚ ਸਾਡੇ ਕੋਲੇ ਇੱਕ ਵੀ ਨਿਸ਼ਾਨੀ ਆਈ ਕਿ ਉਹ ਮੁੰਡਾ ਨਸ਼ਾ ਕਰਕੇ ਸਮੈਕ ਪੀ ਕੇ ਚਿੱਟਾ ਕਰਕੇ ਸ਼ਹੀਦ ਹੋ ਗਿਆ। ਪਰ ਅਫਸੋਸ ਸਾਨੂੰ ਉਦੋਂ ਹੁੰਦਾ ਜਦੋਂ ਸਾਡੇ ਦੋ ਸੌ ਬੰਦੇ ਸ਼ਹੀਦ ਹੋ ਗਏ। ਸਾਡੇ ਦੋ ਸੌ ਬੰਦਿਆਂ ਦੇ ਵਿੱਚ ਸ਼ਹੀਦ ਹੁੰਦਾ ਇੱਕ ਸਤਾਰਾਂ ਸਾਲ ਦਾ ਮੁੰਡਾ, ਚੌਕੀ ਤਰ੍ਹਾਂ ਦਾ ਮੁੰਡਾ ਸ਼ਹੀਦ ਹੁੰਦਾ, ਇਕਲੌਤਾ ਪੁੱਤ। ਉਹ ਸ਼ਹੀਦ ਹੁੰਦਾ ਜਦੋਂ ਆ ਮਾੜੀ ਸਰਕਾਰ ਦੇ ਮੂੰਹ ਚੋਂ ਇੱਕ ਦਿਨ ਵੀ ਨਿਕਲਿਆ ਹੋਵੇ ਕਿ ਕਿਸਾਨ ਅੰਦੋਲਨ ਦੇ ਵਿੱਚ ਦੋ ਸੌ ਚੌਦਾਂ ਬੰਦੇ ਸ਼ਹੀਦ ਹੋ ਗਏ, ਕਦੇ ਐ ਨਿਕਲਿਆ ਹੋਵੇ ਵੀ ਬਹੁਤ ਮਾੜੀ ਗੱਲ ਹੋਈ। ਅਸੀਂ ਦੁਸ਼ਮਣ ਦਾ ਬੱਚਾ ਮਰ ਜਾਵੇ ਤਾਂ ਵੀ ਜਾ ਕੇ ਘਰੇ ਜਾ ਕੇ ਬੈਠ। ਓਏ ਅਸੀਂ ਤੁਹਾਡੇ ਦੁਸ਼ਮਣ ਦਾ ਨਹੀਂ, ਆ ਕਿਸਾਨ ਤੁਹਾਡੇ ਦੁਸ਼ਮਣ ਦਾ ਨਹੀਂ। ਬਹੁਤ ਬੇਸ਼ਰਮੀ ਨਾਲ ਕਹਿ ਰਿਹਾ ਤੁਮਰ ਕਿ ਸਾਨੂੰ ਕਦੇ ਕਿਸਾਨਾਂ ਨੇ ਇਹਨਾਂ ਦੀ ਲਿਸਟ ਹੀ ਨਹੀਂ ਦਿੱਤੀ। ਆ ਬੈਠਾ ਰਾਜੇਵਾਲ ਸਾਹਿਬ। ਰਾਜੇਵਾਲ ਸਾਹਿਬ ਨੇ ਜਦੋਂ ਉਹਨਾਂ ਨੇ ਕਿਹਾ, ਗੱਲ ਛੇੜਨ ਲੱਗੇ, ਮੀਟਿੰਗ ਦੇ ਵਿੱਚ ਗੱਲ ਛੇੜਨ ਲੱਗੇ, ਤਾਂ ਰਾਜੇਵਾਲ ਸਾਹਿਬ ਨੇ ਕਿਹਾ ਵੀ ਦੋ ਮਿੰਟ ਦਾ ਸਾਡੇ ਬਹੁਤ ਸ਼ਹੀਦਾਂ ਨੂੰ ਜਿਹਨਾਂ ਨੂੰ ਸ਼ਰਧਾਂਜਲੀ ਤਾਂ ਦੇ ਦਿਓ ਜਿਹੜੇ ਦੋ ਸ਼ਹੀਦ ਹੋ ਗਏ। ਬੇਸ਼ਰਮੀ ਭਰੇ ਨੂੰ ਖੜਾ ਹੋਣਾ ਪੈ ਗਿਆ, ਖੜਾ ਹੋਣਾ ਪੈ ਗਿਆ ਇੱਕ ਮਿੰਟ ਵਾਸਤੇ। ਸਾਡੇ ਨਾਲ ਕੋਈ ਹਮਦਰਦੀ ਨਹੀਂ। ਜਿਹੜੀ ਦਸ ਸਤਾਰਾਂ ਸਤਾਰਾਂ ਸਾਲ ਦੇ ਹੁੰਦੇ ਨੇ ਲਾਸ਼ਾਂ ਜਦੋਂ ਘਰਾਂ 'ਚ ਜਾਂਦੀਆਂ, ਜਦੋਂ ਘਰਾਂ 'ਚ ਜਾਂਦੀਆਂ ਨੇ ਬਾਈ, ਉਦੋਂ ਜਿਹੜਾ ਨਾਲ ਲਾਸ਼ ਨੂੰ ਲੈ ਕੇ ਜਾਂਦਾ, ਜਿਹੜਾ ਉਸ ਲਾਸ਼ ਨੂੰ ਉਹਨੂੰ ਮੁੰਡੇ ਨੂੰ ਨਾਲ ਲੈ ਕੇ ਆਉਂਦਾ, ਜਦੋਂ ਵਾਪਸ ਉਹਦੇ ਘਰ ਦੇ ਵਿੱਚ ਲਾਸ਼ ਜਾਂਦੀ ਹੈ ਤਾਂ ਉਹਦਾ ਹਿਰਦਾ ਦੇਖੋ ਪੂਰਾ ਇਸ ਤਰ੍ਹਾਂ ਦੇ ਹਾਲਾਤ ਵਾਪਰੇ, ਇਸ ਤਰ੍ਹਾਂ ਦੇ ਹਾਲਾਤ ਵਾਪਰੇ ਨੇ ਵੀ ਮਿਸਤਰੀ ਇੱਕ ਧਨਾਉਣੇ ਦਾ, ਉੱਥੇ ਮਿਸਤਰੀ ਵੀ ਨਹੀਂ ਸੀ, ਉਹ ਉਹ ਲਾਲਾ ਸੀ, ਦੁਕਾਨ ਕਰਦਾ ਸੀ, ਇੱਕ ਮਿਸਤਰੀ ਨਾਲ ਲੱਗਿਆ, ਰਾਤ ਨੂੰ ਗੱਡੀ ਦੇ ਵਿੱਚ ਮੱਚ ਕੇ ਸ਼ਹੀਦ ਹੋ ਗਿਆ, ਸਾਰੇ ਦਾ ਸਾਰਾ ਸਰੀਰ। ਕਈਆਂ ਜਾਂ ਵਾਰਦਾਤਾਂ ਦੇਖਣੀਆਂ ਪਈਆਂ, ਪਰ ਸਰਕਾਰ ਨੂੰ ਕੋਈ ਮਤਲਬ ਨਹੀਂ। ਤੁਸੀਂ ਮਰੋ, ਖਪੋ, ਡਿੱਗੋ ਕਰੋ, ਸਰਕਾਰ ਨੂੰ ਕੋਈ ਮਤਲਬ ਨਹੀਂ। ਇਹ ਤੁਹਾਡੀ ਸਰਕਾਰ ਸਕੂਲੀ ਹੈ ਦੋਸਤੋ, ਇਹ ਫਾਂਸੀਵਾਦੀ ਹਕੂਮਤ ਕਾਰਪੋਰੇਟ ਘਰਾਣਿਆਂ ਦੇ ਫਾਇਦੇ ਦੀ ਗੱਲ ਕਰਦੀ ਹੈ, ਕਾਰਪੋਰੇਟ ਘਰਾਣੇ ਦੇ ਭਲੇ ਦੀ ਗੱਲ ਕਰਦੀ ਹੈ। ਇਹਦੇ ਖਿਲਾਫ ਲੜਨਾ ਪੈਣਾ, ਜੂਝਣਾ ਪੈਣਾ, ਖੜਨਾ ਪੈਣਾ ਤੇ ਫੈਸਲਾ ਕਰਨਾ ਪੈਣਾ ਕਿ ਜਿੰਨਾ ਚਿਰ ਇਹ ਜੰਗ ਨਹੀਂ ਜਿੱਤੀ ਜਾਂਦੀ, ਇਹ ਜੰਗ ਵੀ ਜਿੱਤਾਂਗੇ। ਇੱਕ ਅਗਲੀ ਜੰਗ ਹੈ, ਇਦੋਂ ਵੀ ਵੱਡੀ ਜੰਗ ਹੈ, ਉਹ ਜੰਗ ਦੇ ਵਿੱਚ ਹਿੱਸਾ ਵੀ ਪਾਵਾਂਗੇ ਤੇ ਉਹ ਜੰਗ ਨੂੰ ਜਿੱਤ ਤੱਕ ਵੀ ਲੈ ਕੇ ਜਾਵਾਂਗੇ। ਇਸ ਕਰਕੇ ਮੈਂ ਤੁਹਾਡੇ ਤੋਂ ਇਹ ਆਸ ਕਰਦਾ ਵੀ ਤੁਸੀਂ ਇਸ ਅੰਦੋਲਨ ਦੇ ਵਿੱਚ ਜਿਵੇਂ ਗੱਜ ਵੱਜ ਕੇ ਆਏ, ਹਾੜੀ ਰੁੱਤ ਦੇ ਵਿੱਚ ਵੀ ਇਸੇ ਤਰ੍ਹਾਂ ਗੱਜ ਵੱਜ ਕੇ ਆਏ। ਹੁਣ ਮੈਂ ਦੋ ਤਿੰਨ ਪ੍ਰੋਗਰਾਮਾਂ ਦਾ ਐਲਾਨ ਕਰਨਾ ਹੈ। ਮੈਂ ਤੁਹਾਤੋਂ ਆਸ ਕਰਦਾ ਵੀ ਤੁਸੀਂ ਇਹ ਦੋਏ ਤਿੰਨੇ ਪ੍ਰੋਗਰਾਮ ਬੜੀ ਸਿਦਕ ਦੇ ਨਾਲ ਲਾਗੂ ਕਰੋਗੇ। ਜਿਹੜੇ ਤਿੰਨ ਪ੍ਰੋਗਰਾਮ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਣ ਜਾ ਰਹੇ ਹਾਂ, ਇੱਕ ਹੈਗਾ ਤੀਹ ਫਰਵਰੀ ਦਾ, ਚਾਚਾ ਅਜੀਤ ਸਿੰਘ ਦਾ ਦਿਹਾੜਾ, ਉਹ ਜਨਮ ਦਿਨ ਹੈ ਤੇਈ ਫਰਵਰੀ। ਤੇਈ ਫਰਵਰੀ ਵਾਲੇ ਦਿਨ ਸੰਯੁਕਤ ਮੋਰਚੇ ਦਾ ਫੈਸਲਾ ਹੈ ਵੀ ਚਾਚਾ ਅਜੀਤ ਸਿੰਘ ਦਾ ਜਨਮ ਦਿਨ ਜਿਹੜੀਆਂ ਸਾਡੀਆਂ ਸਟੇਜਾਂ ਲੱਗਣਗੀਆਂ ਪੰਜਾਬ 'ਚ ਚੱਲਦੀਆਂ ਨੇ ਉਹਨਾਂ ਤੇ, ਜਿਹੜੀਆਂ ਦਿੱਲੀ ਚੱਲਦੀਆਂ ਨੇ ਉਹਨਾਂ ਤੇ ਚਾਚਾ ਅਜੀਤ ਸਿੰਘ ਦਾ ਜਨਮ ਦਿਨ ਮਨਾਉਣਾ। ਦੂਜਾ, ਸਾਡੀ ਜਥੇਬੰਦੀ ਨੇ ਫੈਸਲਾ ਕੀਤਾ, ਅਸੀਂ ਮੀਟਿੰਗ ਦੇ ਵਿੱਚ ਵੀ ਰੱਖੀ ਸੀ ਗੱਲ ਕਿ ਸਤਾਈ ਫਰਵਰੀ ਵਾਲੇ ਦਿਨ ਆਪਾਂ ਸਾਰਿਆਂ ਨੇ ਦਿੱਲੀ ਜਾਣਾ ਹੈ, ਇੱਕ ਛੁੱਟੀ ਹੋਰ ਮਾਰਨੀ ਹੈ, ਦਿੱਲੀ ਦੇ ਵਿੱਚ ਵੱਡਾ ਇਕੱਠ ਕਰਨਾ ਹੈ। ਉਹਦੀ ਤੁਸੀਂ ਤਿਆਰੀ ਹੁਣ ਤੋਂ ਹੀ ਕਰ ਲਓ ਕਿ ਇੱਕ ਦਿਨ ਵਾਸਤੇ ਜਾਂ ਛੱਬੀ ਜਾਂ ਸਤਾਈ ਲੱਗ ਜਾਵੇ ਜਾਂ ਸਤਾਈ ਤੇ ਅਠਾਈ ਲੱਗ ਜਾਵੇ, ਸਤਾਈ ਨੂੰ ਉੱਥੇ ਹਾਜ਼ਰ ਹੋਣਾ ਹੈ। ਕਿਸੇ ਵੇਲੇ ਤੁਰੋ, ਛੱਬੀ ਤਰੀਕ ਨੂੰ, ਸਤਾਈ ਤਰੀਕ ਨੂੰ ਦਿੱਲੀ ਵੱਲ ਮੁਹਾਰਾ ਘੱਤੋ। ਅਗਲਾ ਪ੍ਰੋਗਰਾਮ ਹੈ ਅੱਠ ਮਾਰਚ ਦਾ ਔਰਤ ਦਿਵਸ ਹੈ। ਔਰਤ ਦਿਵਸ ਆਪਾਂ ਹਰ ਸਾਲ ਮਨਾਉਂਦੇ ਹਾਂ। ਇਸ ਸਾਲ ਆਪਣੀ ਸਕੀਮ ਹੈ ਵੀ ਔਰਤ ਦਿਵਸ ਆਪਾਂ ਦਿੱਲੀ ਦੇ ਵਿੱਚ ਮਨਾਈਏ। ਦਿੱਲੀ ਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਅੱਠ ਮਾਰਚ ਨੂੰ ਕੱਲੀਆਂ ਭੈਣਾਂ ਦੇ ਕਾਫਲੇ ਦਿੱਲੀ ਵੱਲ ਰਵਾਨਾ ਹੋਣ ਤੇ ਅਸੀਂ ਦਿੱਲੀ ਦੇ ਵਿੱਚ ਔਰਤ ਦਿਵਸ ਮਨਾਈਏ। ਅਸੀਂ ਇਹ ਸੱਦੇ ਸੰਯੁਕਤ ਮੋਰਚੇ 'ਚ ਵੀ ਰੱਖਾਂਗੇ ਤੇ ਉਹਨਾਂ ਨੂੰ ਵੀ ਅਪੀਲ ਕਰਾਂਗੇ ਵੀ ਇਹ ਸੱਦੇ ਲਾਗੂ ਕੀਤੇ ਜਾਣ। ਲਾ ਪਾਸ ਹੋ ਗਿਆ ਕਹਿੰਦੇ ਸੰਯੁਕਤ ਮੋਰਚੇ ਵੱਲੋਂ ਵੀ। ਇਸ ਕਰਕੇ ਭਰਾਵੋ, ਇਹ ਪ੍ਰੋਗਰਾਮ ਇਸੇ ਤਰ੍ਹਾਂ ਲਾਗੂ ਕਰਨੇ ਨੇ। ਲਾਸਟ ਦੇ ਵਿੱਚ ਜਾਂਦੇ ਜਾਂਦੇ ਸੁਣ ਲਿਓ, ਜਾਂਦੇ ਜਾਂਦੇ ਬਈ ਇੱਕ ਮਿੰਟ ਖੜ ਕੇ ਸੁਣ ਲਿਓ, ਇੱਕ ਮਿੰਟ ਦੀ ਗੱਲ ਮੁੱਕਦੀ ਹੈ। ਨਹੀਂ ਨਹੀਂ ਛੱਡ, ਕੋਈ ਨਹੀਂ, ਉੱਠਦੇ ਹੁੰਦੇ ਨੇ, ਆਪਾਂ ਜਦੋਂ ਇਹੋ ਜਿਹੇ ਸੀ ਆਪਾਂ ਵੀ ਉੱਠੇ। ਇਸ ਕਰਕੇ ਭਰਾਵੋ ਸੁਣ ਲਓ ਮੇਰੀ ਗੱਲ, ਇਕੱਠ ਵੱਡਾ ਹੈ। ਹੁਣ ਤੱਕ ਤੁਸੀਂ ਆਏ ਹੋ, ਸੁੱਖ ਸਾਂਦ ਨਾਲ ਇੱਥੇ ਪਹੁੰਚੇ ਹੋ, ਮੈਂ ਇਸ ਗੱਲ ਦੀ ਵਧਾਈ ਦਿੰਦਾ। ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੁੜਦੇ ਵੇਲੇ ਕੋਈ ਬੱਸ ਠੇਕੇ 'ਚ ਨਾ ਹੋਵੇ, ਕੋਈ ਵੀ ਡਰਾਈਵਰ ਸ਼ਰਾਬੀ ਨਾ ਹੋਵੇ, ਕੋਈ ਕਾਹਲ ਨਾ ਕਰੇ ਦੂਜੇ ਨੂੰ ਕੱਟਣ ਦੀ। ਸੁੱਖ ਸਾਂਦ ਨਾਲ ਘਰੇ ਜਾਓ, ਇਸੇ ਦੀ ਆਪਣੀ ਜਿੱਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ।